ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਅੱਜ ਅਸੀਂ ਮਹੱਲਾ Rahimpur ਵਿੱਚ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ ਔਰ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਵਿੱਚ ਬਹੁਤ ਉਤਸ਼ਾਹ ਹੈਗਾ, ਖਾਸ ਤੌਰ ਤੇ ਨੌਜਵਾਨਾਂ ਦੇ ਵਿੱਚ, ਕਿਉਂਕਿ ਪਿੱਛੇ ਜਿੰਨੀਆਂ ਵੀ ਪਾਰਟੀਆਂ ਹੋਈਆਂ ਹਰ ਇੱਕ ਨੇ ਵਾਅਦੇ ਤਾਂ ਬਹੁਤ ਕੀਤੇ ਪਰ ਨਿਭਾਇਆ ਕੋਈ ਨਹੀਂ। ਔਰ ਖਾਸ ਤੌਰ ਤੇ ਉਹ ਲੀਡਰਾਂ ਤੋਂ ਬਹੁਤ ਦੁਖੀ ਹੈ ਜਿਹੜੇ ਕਿ ਲੋਕਾਂ ਨਾਲ ਵਾਅਦੇ ਕਰਕੇ ਆਪਣੇ ਆਰਥਿਕ ਲਾਭਾਂ ਵਾਸਤੇ ਹੋਰ ਪਾਰਟੀਆਂ ਵਿੱਚ ਚਲੇ ਜਾਂਦੇ ਆ ਤੇ ਜਿਹੜੇ ਵੋਟਰ ਹੁੰਦੇ ਉਹ ਵਿਚਾਰੇ ਦੇਖਦੇ ਆ ਕਿ ਅਸੀਂ ਹੁਣ ਕਿੱਧਰ ਨੂੰ ਜਾਈਏ। ਤੇ ਲੋਕਾਂ ਦੇ ਦੂਜੀਆਂ ਪਾਰਟੀਆਂ ਤੋਂ ਵੋਟਰ ਬਹੁਤ ਦੁਖੀ ਹੈਗੇ ਆ। ਇਸ ਕਰਕੇ ਉਹਨਾਂ ਨੇ ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਜਿਹੜਾ ਆਪਣਾ ਸਮਰਥਨ ਦੇਣ ਦਾ ਪੱਕਾ ਵਾਅਦਾ ਕੀਤਾ ਹੈ। ਔਰ ਅਸੀਂ ਦੇਖ ਰਹੇ ਹਾਂ, ਪਿੰਡਾਂ ਵਿੱਚ ਵੀ ਗਏ ਆ, ਪਿੰਡਾਂ ਵਿੱਚ ਵੀ ਬੜਾ ਭਾਰੀ ਉਤਸ਼ਾਹ ਹੈਗਾ, ਕਿਉਂਕਿ ਸਾਡੇ ਕੈਂਡੀਡੇਟ ਐਡਵੋਕੇਟ ਰਣਜੀਤ ਕੁਮਾਰ ਜਿਹੜੇ ਹੈਗੇ ਆ, ਇੱਕ ਬਹੁਤ ਸੁਲਝੇ ਹੋਏ, ਤਜਰਬੇਕਾਰ ਤੇ ਇਮਾਨਦਾਰ ਨੇਤਾ ਹੈਗੇ ਆ। ਔਰ ਅਸੀਂ ਸਾਰਿਆਂ ਨੇ, ਇਹਨਾਂ ਲੋਕਾਂ ਨੇ ਵਾਅਦਾ ਕੀਤਾ ਕਿ ਇਸ ਵਾਰ ਅਸੀਂ ਐਡਵੋਕੇਟ ਰਣਜੀਤ ਕੁਮਾਰ ਨੂੰ ਇੱਕ ਇੱਕ ਵੋਟ ਦੇ ਕੇ ਜਿਹੜਾ ਉਹ ਕਾਮਯਾਬ ਕਰਨਾ ਹੈਗਾ, ਤੇ ਤਾਂ ਕਿ ਅਸੀਂ ਸਾਡੇ ਆਪਣੇ ਘਰ ਦਾ ਨੁਮਾਇੰਦਾ ਹੈ, ਅਸੀਂ ਸਾਡੇ ਹੱਕਾਂ ਦੀ ਗੱਲ ਕਰੇਗਾ, ਅਸੀਂ ਜਦੋਂ ਮਰਜ਼ੀ ਆਪਣੀ ਲੋੜ ਜ਼ਰੂਰਤ ਲੈ ਕੇ ਉਹਨਾਂ ਕੋਲ ਜਾ ਸਕਦੇ ਹਾਂ ਔਰ ਉਹ ਸਾਡੀ ਗੱਲਬਾਤ ਸੁਣਨਗੇ। ਬੀਤੇ ਸਮੇਂ ਵਿੱਚ ਲੋਕਾਂ ਨਾਲ ਜੋ ਜੋ ਪੋਲੀਟੀਕਲ ਪਾਰਟੀਆਂ ਨੇ ਕੀਤੀਆਂ, ਉਹ ਇਹਨਾਂ ਨੂੰ ਭੁੱਲੇ ਨਹੀਂ ਹੈਗੇ। ਔਰ ਬੀਤੇ ਸਮੇਂ ਵਿੱਚ ਦੁਖੀ ਲੋਕਾਂ ਨੇ ਇਸ ਵਾਰ ਇਹ ਵਾਅਦਾ ਆਪਣਾ ਕੀਤਾ ਕਿ ਅਸੀਂ ਬਹੁਜਨ ਸਮਾਜ ਪਾਰਟੀ ਦਾ ਹੀ ਸਾਥ ਦੇਣਾ ਹੈਗਾ ਤੇ ਇਸ ਨੂੰ ਹੀ ਨਿਭਾਵਾਂਗੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।